ਸਰ ਇਹ ਤੇ ਜ਼ਬਰਦਸਤੀ ਧੱਕੇਸ਼ਾਹੀ ਕਰਨ ਦੇ ਤੁਸੀਂ। ਸਾਰੀ ਦੁ- ਸਾਰੀ ਦੁਨੀਆ ਜਾ ਰਹੀ ਹੈਲਮਟ ਹਾਂ ਸਾਰੀ ਦੁਨੀਆ ਹੈਲਮਟ ਗਾਲ ਨਹੀਂ ਮੈਂ ਤੁਹਾਨੂੰ ਨਹੀਂ ਕੱਢਣ ਦਿਆਂ ਹਾਂ, ਹੋਰ ਕੀ ਆ ਇਹ ਜ਼ਬਰਦਸਤੀ ਵਾਲੀ ਗੱਲ ਹੈਗੀ ਆ ਮੈਂ ਤੁਹਾਨੂੰ ਕਹਿੰਦਾ ਮੈਂ ਬੈਂਕ ਤੋਂ ਨਿਕਲਿਆ ਹੈ
ਮੈਂ ਜੀ ਗਾਲ ਨਹੀਂ ਕੱਢਣੀ ਮੈਂ ਤੁਹਾਨੂੰ ਦੱਸਾਂ ਗਾਲ ਨਹੀਂ ਕੱਢਣੀ ਮੈਂ ਤੁਹਾਨੂੰ ਕਿਹਾ ਤਾਂ ਗਾਲ ਕੱਢਣ ਦੇ ਤੁਸੀਂ ਹੈ? ਹੈ ਤੁਸੀਂ ਦੱਸ ਤੁਸੀਂ ਦੱਸ ਦਿਓ ਉੱਥੇ ਜਾ ਕੇ ਕਿ ਮੇਰੇ ਚਲਾਨ ਕਰਤਾ ਜੀ ਹੈਲਮਟ ਨਹੀਂ ਪਾਇਆ ਤੁਸੀਂ ਤੁਹਾਡਾ ਚਲਾਨ ਕੀਤਾ ਨਹੀਂ ਨਾ ਪਾਓ ਨਾ ਪਾਓ।
ਮੈਂ ਨਹੀਂ ਪਾਣਾ ਯਾਰ। ਹੈ
ਸਰ ਲੱਗਦਾ ਇਸ ਤਰ੍ਹਾਂ ਪ੍ਰਸ਼ਾਸਨ ਨੂੰ ਅੱਗੇ ਗਾਲਾਂ ਕੱਢ ਸਕਦੇ ਅਸੀਂ?
ਦੱਸੋ ਜੀ ਦਿਓ ਜਵਾਬ।
ਲੱਗਦਾ ਸਰ ਅਸੀਂ ਪ੍ਰਸ਼ਾਸਨ ਨੂੰ ਅੱਗੇ-
ਸਰ ਬਾਕੀ ਪ੍ਰਸ਼ਾਸਨ ਕਿੱਥੇ ਸੁੱਤਾ ਹੈਗਾ? ਜੋ ਸਨੈਚਿੰਗ ਉੱਥੇ ਤੇ ਹੈ ਇੱਥੇ ਮਰਡਰ ਹੁੰਦਾ ਪਿਆ ਉਹ ਕਿਉਂ ਨਹੀਂ ਪ੍ਰਸ਼ਾਸਨ ਵੇਖਦਾ ਪਿਆ ਹੈਗਾ?
ਨਹੀਂ ਉਹ ਸਰ ਇਹ ਟ੍ਰੈਫਿਕ ਦੀ ਡਿਊਟੀ ਅਲੱਗ ਹੈ ਉਹਨਾਂ ਦੀ ਡਿਊਟੀ ਅਲੱਗ ਹੈ ਜੀ
ਹੈ ਟ੍ਰੈਫਿਕ ਇਹਨਾਂ ਦੀ ਸਨੈਚਿੰਗ ਇਹਨਾਂ ਦੇ ਹੱਥੋਂ ਨਿਕਲਦੇ ਆ ਉਹ ਕਿਉਂ ਨਹੀਂ ਫੜੇ ਜਾਂਦੇ ਆ ਪ੍ਰਸ਼ਾਸਨ ਨਹੀਂ ਪ੍ਰਸ਼ਾਸਨ ਸੁੱਤਾ ਪਿਆ ਹੈਗਾ ਜੀ ਪ੍ਰਸ਼ਾਸਨ ਕਾਹਦਾ ਹੈਗਾ ਜੀ ਹਾਂਜੀ।
ਪਰ ਸਰ ਲੱਗਦਾ ਤੁਸੀਂ ਪ੍ਰਸ਼ਾਸਨ ਨੂੰ ਗਾਲਾਂ ਕੱਢ ਰਹੇ ਹੋ ਜੀ। ਤੇ ਗਾਲਾਂ ਕੱਢ ਸਕਦੇ ਹਾਂ ਜੀ ਅਸੀਂ? ਗਾਲਾਂ ਕੱਢ ਸਕਦੇ ਹਾਂ ਜੀ ਅਸੀਂ ਪ੍ਰਸ਼ਾਸਨ ਤੁਸੀਂ ਜੇਕਰ ਕੋਈ ਸਰ ਇਹ ਜੇਕਰ ਤੁਸੀਂ ਹੈਲਮਟ ਨਹੀਂ ਪਾਇਆ ਜੀ।
ਗਾਲਾਂ ਕਿਸ ਚੀਜ਼ ਦੀ ਕੱਢਣ ਦੇ ਹੈਗੇ? ਤੁਸੀਂ ਧੱਕੇਸ਼ਾਹੀ ਕਰਨ ਦੇ ਹੈ। ਮੈਂ ਕਹਿੰਦਾ ਮੇਰਾ ਸਿਰ ਹੈਗਾ ਮੈਂ ਥੱਲੇ ਦੇ ਦੇਵਾਂ ਗੱਡੀ ਦੇ।
ਸਰ ਲੱਗਦਾ ਨਹੀਂ ਇਹ ਪ੍ਰਸ਼ਾਸਨ ਸਾਡੀ ਰਾਖੀ ਲਈ ਬੈਠਾ ਜੇਕਰ ਹੈਲਮਟ ਪਾਉਣ ਲਈ ਜੇ ਸਰ ਹੈਲਮਟ ਪਾਉਣ ਲਈ ਕਹਿ ਤਾਂ ਤੁਸੀਂ ਕਹਿ ਰਹੇ ਹੋ ਮੈਂ ਸੇਫ ਗੱਡੀ ਥੱਲੇ ਦੇ ਦਾਂਗਾ ਜੀ।
ਕੋਈ ਰਾਖੀ ਨਹੀਂ ਹੁੰਦੀ ਪਈ ਕਿਸ ਚੀਜ਼ ਦੀ ਰਾਖੀ ਕਰਦੇ ਪਏ ਹੋ ਹੈਂ ਬਿਲਕੁਲ ਕਹਿ ਰਿਹਾ ਮੈਂ।
ਕੀ ਲੱਗਦਾ ਫਿਰ ਤੁਸੀਂ ਪ੍ਰਸ਼ਾਸਨ ਨੂੰ ਅੱਗੋਂ ਗਾਲਾਂ ਕੱਢ ਰਹੇ ਹੋ?
ਹੈਂ ਪ੍ਰਸ਼ਾਸਨ ਕਿਸ ਚੀਜ਼ ਦਾ ਸਹੂਲਤ ਦੇ ਰਿਹਾ ਸਾਨੂੰ? ਕਿਸ ਚੀਜ਼ ਦੀ ਸਹੂਲਤ ਦੇ ਰਿਹਾ ਹੈਗਾ?
ਪਵਨ ਜੀ ਕਾਹਦਾ ਚਲਾਨ ਕੱਟਿਆ ਜੀ ਤੁਸੀਂ?
ਹੈਲਮਟ ਦਾ ਜੀ ਆਹ ਮਿਸਬੇਵ ਦਾ ਪਾਤਾ ਜੀ ਮਿਸਬੇਵ ਦਾ ਨਾਲ ਪਾਤਾ।
ਜੀ ਅੱਗੋਂ ਗਾਲਾਂ ਵੀ ਕੱਢੀਆਂ ਜਾ ਰਹੀਆਂ ਰਿਕਾਰਡ ਹੈਗੇ ਆ ਜੀ।